ਰਾਜਵੀਰ ਦੀ ਹਾਲਤ ਦੇ ਵਿੱਚ ਹੁਣ ਹੌਲੀ ਹੌਲੀ ਸੁਧਾਰ ਹੋ ਰਿਹਾ ਹੈ। ਗੁੱਡ ਨਿਊਜ਼ ਹੈ ਕਿਉਂਕਿ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਦੁਆਵਾਂ ਅਸਰ ਵੀ ਕਰ ਰਹੀਆਂ ਨੇ। ਪਿਛਲੇ ਚਾਰ ਦਿਨ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਗੰਭੀਰ ਜ਼ਖਮੀ ਹਾਲਤ ਦੇ ਵਿੱਚ Rajvir Jawanda ਦੀ ਹਾਲਤ ਦੇ ਵਿੱਚ ਹੁਣ ਸੁਧਾਰ ਹੋ ਰਿਹਾ ਹੈ। ਦਰਅਸਲ ਮੈਡੀਕਲ ਬੁਲੇਟਿਨ ਜੋ ਹੈ ਬੀਤੇ ਦਿਨ ਜਾਰੀ ਕੀਤਾ ਗਿਆ ਸੀ ਡਾਕਟਰਾਂ ਦੇ ਵੱਲੋਂ, ਜਿਸ ਦੇ ਵਿੱਚ ਜਵੰਦਾ ਦੀ ਹਾਲਤ ਦੇ ਵਿੱਚ ਥੋੜਾ ਸੁਧਾਰ ਹੋਣ ਦੀ ਜਾਣਕਾਰੀ ਜੋ ਹੈ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਹੈ। ਔਰ ਇਹ ਵੀ ਦੱਸਿਆ ਗਿਆ ਹੈ ਕਿ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਮਾਹਿਰਾਂ ਦੀ ਟੀਮ ਲਗਾਤਾਰ ਰਾਜਵੀਰ ਤੇ ਨਿਗਰਾਨੀ ਬਣਾਏ ਹੋਏ ਹੈ। ਔਰ ਇਹ ਵੀ ਦੱਸਦੇ ਕਿ ਬੀਤੇ ਦਿਨ ਸੜਕੀ ਹਾਦਸੇ ਦੇ ਵਿੱਚ ਰਾਜਵੀਰ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਸੀ। ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਟੀਵੀ ਸਕਰੀਨ ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਸ ਵੇਲੇ ਸ਼ਿਮਲਾ ਜਾ ਰਹੇ ਸੀ ਉਸ ਵੇਲੇ ਦੀ ਇਹ ਤਸਵੀਰ ਹੈ, ਉਸ ਰਾਸਤੇ ਦੀ ਤਸਵੀਰ ਹੈ। ਅਚਾਨਕ ਤੋਂ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਅਵਾਰਾ ਪਸ਼ੂ ਆਇਆ, ਉਹ ਬਾਈਕ ਨੂੰ ਖੁਦ ਨੂੰ ਸੰਭਾਲ ਨਹੀਂ ਪਾਏ ਤੇ ਹਾਦਸੇ ਦਾ ਸ਼ਿਕਾਰ ਹੋ ਗਏ। ਮਨੀਸ਼ ਸ਼ੰਕਰ ਸਾਡੇ ਨਾਲ ਫੋਰਟਿਸ ਹਸਪਤਾਲ ਮੋਹਾਲੀ ਤੋਂ ਜੁੜੇ ਹੋਏ ਨੇ ਲਾਈਵ। ਮਨੀਸ਼, ਕੀ ਜਾਣਕਾਰੀ ਹੈ? ਇੱਕ ਜੋ ਹੈ ਗੁੱਡ ਨਿਊਜ਼ ਹੈ, ਚੰਗੀ ਖਬਰ ਹੈ ਕਿ ਡਾਕਟਰ ਇਹ ਕਹਿ ਰਹੇ ਨੇ ਕਿ ਹਾਲਤ ਦੇ ਵਿੱਚ ਹੁਣ ਸੁਧਾਰ ਹੋਣਾ ਸ਼ੁਰੂ ਹੋ ਚੁੱਕਿਆ, ਯਾਨੀ ਕਿ ਦੁਆਵਾਂ ਅਸਰ ਕਰ ਰਹੀਆਂ ਨੇ ਲਗਾਤਾਰ।
ਜੀ ਬਿਲਕੁਲ ਗਗਨ, ਜਿਹੜਾ ਕਿ Rajvir Jawanda ਜਿਹੜੇ ਕਿ ਹੈਗੇ ਨੇ ਪਿਛਲੇ ਚਾਰ ਦਿਨਾਂ ਤੋਂ ਕਹਿ ਸਕਦੇ ਹਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ, ਤੇ ਦੂਸਰੇ ਪਾਸੇ ਲਗਾਤਾਰ ਉਹ ਵੈਂਟੀਲੇਟਰ ਸਪੋਰਟ ਸਪੋਰਟ ਦੇ ਉੱਪਰ ਨੇ। ਤੇ ਅੱਜ ਹੁਣ ਵੀ ਜਿਹੜਾ ਡਾਕਟਰਾਂ ਵੱਲੋਂ ਜਿਹੜਾ ਕਿ ਬੁਲੇਟਿਨ ਜਾਰੀ ਕੀਤਾ ਗਿਆ, ਉਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਫਿਲਹਾਲ ਦੀ ਘੜੀ ਉਹਨਾਂ ਨੂੰ ਜਿਹੜਾ ਕਿ ਵੈਂਟੀਲੇਟਰ ਸਪੋਰਟ ਜਿਹੜੀ ਕਿ ਉਹਨਾਂ ਦੀ ਜਾਰੀ ਰਹੇ ਜਾਰੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਕਹਿ ਸਕਦੇ ਹਾਂ ਨਿਊਰੋ ਦੇ ਵਿੱਚ ਜਿਹੜਾ ਕਿ ਨਰਵਸ ਸਿਸਟਮ ਦੇ ਵਿੱਚ ਜਿਹੜਾ ਕਿ ਹੈਗਾ ਸੁਧਾਰ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਸੁਧਾਰ ਜਿਹੜਾ ਕਿ ਹੈਗਾ ਉਹਨਾਂ ਦੇ ਵਿੱਚ ਹੋ ਰਿਹਾ। ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਇੱਕ ਵੈਂਟੀਲੇਟਰ ਸਪੋਰਟ ਜਿਹੜੇ ਕਿ ਲਗਾਤਾਰ ਉਹਦੇ ਉੱਪਰ ਜਿਹੜਾ ਕਿ ਉਹਨਾਂ ਨੂੰ ਰੱਖਿਆ ਗਿਆ ਤੇ ਲਗਾਤਾਰ ਵੈਂਟੀਲੇਟਰ ਦੇ ਉੱਪਰ ਹੀ ਫਿਲਹਾਲ ਦੀ ਘੜੀ ਉਹ ਚੱਲ ਰਹੇ ਨੇ। ਤੇ ਉਸ ਤੋਂ ਬਾਅਦ ਇਹ ਕਹਿ ਸਕਦੇ ਕਿ ਬੀਤੇ ਦਿਨ ਉਹਨਾਂ ਨੂੰ ਕਿ ਜਿਹੜਾ ਦੋ ਦਿਨ ਪਹਿਲਾਂ ਜਦੋਂ ਐਡਮਿਟ ਕਰਵਾਇਆ ਗਿਆ ਸੀ ਤਾਂ ਉਦੋਂ ਉਹਨਾਂ ਨੂੰ ਇੱਕ ਕਾਰਡੀਅਕ ਅਰੈਸਟ ਵੀ ਆਇਆ ਸੀ, ਤੇ ਉਸ ਤੋਂ ਲੈ ਕੇ ਲਗਾਤਾਰ ਉਦੋਂ ਤੋਂ ਜਿਹੜਾ ਕਿ ਹੈਗਾ ਵੈਂਟੀਲੇਟਰ ਸਪੋਰਟ ਦੇ ਉੱਪਰ ਹੀ ਉਹਨਾਂ ਦਾ ਚੱਲ ਰਿਹਾ। ਤੇ ਜਿਹੜਾ ਬੁਲੇਟਿਨ ਵੀ ਜਾਰੀ ਕੀਤਾ ਗਿਆ ਉਹਨਾਂ ਵੱਲੋਂ ਫਿਲਹਾਲ ਦੀ ਘੜੀ ਇੱਕ ਕ੍ਰਿਟੀਕਲ ਜਿਹੜਾ ਹੈਗਾ ਟੈਕਨੀਕਲ ਲੈਂਗੁਏਜ ਜਿਹੜੀ ਕਿ ਲਿਖੀ ਗਈ ਹੈ ਕ੍ਰਿਟੀਕਲ ਵੈਂਟੀਲੇਟਰ ਸਪੋਰਟ, ਕਿਉਂਕਿ ਇੱਕ ਤਰੀਕੇ ਦਾ ਇੱਕ ਪਾਸੇ ਤਾਂ ਕਹਿ ਰਹੇ ਸੁਧਾਰ ਹੋ ਰਿਹਾ ਤੇ ਲੇਕਿਨ ਉਹਨਾਂ ਨੂੰ ਵੈਂਟੀਲੇਟਰ ਕ੍ਰਿਟੀਕਲ ਦੂਸਰੇ ਪਾਸੇ ਇਹ ਵੀ ਕਲੀਅਰ ਕੀਤਾ ਗਿਆ ਕੰਡੀਸ਼ਨ ਜਿਹੜੀ ਕਿ ਫਿਲਹਾਲ ਦੀ ਘੜੀ ਸਹੀ ਨਹੀਂ ਹੈਗੀ, ਲੇਕਿਨ ਦੂਸਰੇ ਪਾਸੇ ਇਹ ਵੀ ਹੈ ਕਿ ਦਵਾਵਾਂ ਦਾ ਅਸਰ ਜਿਹੜਾ ਕਿ ਦੇਖਣ ਨੂੰ ਲਗਾਤਾਰ ਮਿਲ ਰਿਹਾ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਤੇ ਲਗਾਤਾਰ ਉਹਨਾਂ ਮੈਂ ਕਿਹਾ ਫਿਰ ਵੀ ਉਹਨਾਂ ਨੂੰ ਵੈਂਟੀਲੇਟਰ ਸਪੋਰਟ ਦੇ ਉੱਪਰ ਹੀ ਰੱਖਿਆ ਗਿਆ ਜੀ।
ਹੂੰ ਹੂੰ ਬਿਲਕੁਲ, ਕ੍ਰਿਟੀਕਲ ਵੈਂਟੀਲੇਟਰ ਸਪੋਰਟ ਤੇ ਰੱਖਿਆ ਗਿਆ ਹੈ ਔਰ ਹਾਲਤ ਦੇ ਵਿੱਚ ਸੁਧਾਰ ਵੀ ਜੋ ਦੱਸਿਆ ਜਾ ਰਿਹਾ ਹੈ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਵੀ ਸਮਝ ਸਕਦੇ ਹਾਂ ਮਨੀਸ਼, ਕਿਉਂਕਿ ਦੇਖੋ ਸੱਟਾਂ ਬਹੁਤ ਗੰਭੀਰ ਲੱਗੀਆਂ ਨੇ ਉਹਨਾਂ ਨੂੰ, ਬੜੀਆਂ ਗੁੱਝੀਆਂ ਸੱਟਾਂ ਲੱਗੀਆਂ ਨੇ, ਉਹਨਾਂ ਦੇ ਸਿਰ ਤੇ ਸੱਟ ਲੱਗੀ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਬਹੁਤ ਜ਼ਿਆਦਾ ਸੱਟ ਲੱਗੀ ਹੈ ਤੇ ਇੰਨੀ ਜਲਦੀ ਵੈਂਟੀਲੇਟਰ ਤੋਂ ਡਾਕਟਰ ਅਜੇ ਹਟਾ ਨਹੀਂ ਸਕਦੇ ਨੇ, ਲੇਕਿਨ ਹਾਂ ਰਿਸਪੌਂਡ ਕਰ ਰਹੇ ਨੇ ਕਿਉਂਕਿ ਬੀਤੇ ਦਿਨ ਮਾਂ ਵੀ ਪਹੁੰਚੀ ਸੀ ਜਾਂ ਕੋਈ ਵੀ ਮਿਲਣ ਦੇ ਲਈ ਪਹੁੰਚ ਰਿਹਾ, ਕੋਈ ਆਵਾਜ਼ ਕੰਨਾਂ 'ਚ ਪੈਂਦੀ ਹੈ ਤਾਂ ਰਿਸਪੌਂਡ ਕਰ ਰਹੇ ਨੇ। It means ਕਿ ਸੁਧਾਰ ਹੋ ਰਿਹਾ ਉਹਨਾਂ ਦੀ ਸਿਹਤ ਦੇ ਵਿੱਚ। ਕੌਣ ਕੌਣ ਮਿਲਣ ਦੇ ਲਈ ਆਇਆ ਅੱਜ, ਕੋਈ ਜਾਣਕਾਰੀ ਹੈ ਕਿ ਕੌਣ ਮਿਲਣ ਦੇ ਲਈ ਆਇਆ? ਪਰਿਵਾਰ ਤਾਂ ਉੱਥੇ ਹੀ ਹੋਏਗਾ।
ਜੀ ਬਿਲਕੁਲ, ਜਿਹੜਾ ਕਿ ਜ- ਰਾਜਵੀਰ ਜਵੰਦਾ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਲਗਾਤਾਰ ਇੱਥੋਂ ਚਾਰ ਦਿਨਾਂ ਤੋਂ ਇੱਧਰ ਹੀ ਨੇ ਤੇ ਉਹਨਾਂ ਦੇ ਮਦਰ ਤੇ ਵਾਈਫ ਹੋਰ ਵੀ ਜਿਹੜੇ ਫੈਮਿਲੀ ਮੈਂਬਰਸ ਨੇ, ਉਹ ਇੱਧਰ ਹੀ ਨੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਹੈਗੇ ਨੇ, ਕੱਲ੍ਹ ਉਹ ਇੱਧਰ ਪਹੁੰਚੇ ਸਨ, ਉਹਨਾਂ ਵੱਲੋਂ ਵੀ ਹਾਲ ਚਾਲ ਉਹਨਾਂ ਦਾ ਜਾਣਿਆ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਹੈਗਾ ਇੱਧਰ ਕਈ ਪੰਜਾਬੀ ਸਿੰਗਰਸ ਜਿਹੜੇ ਕਿ ਹੈਗੇ ਨੇ ਇੱਧਰ ਆ ਜਾ ਰਹੇ ਨੇ ਤੇ ਦੂਸਰੇ ਪਾਸੇ ਰਾਜਨੀਤਿਕ ਸ਼ਖਸੀਅਤਾਂ ਵੀ ਜਿਹੜੀ ਕਿ ਹੈਗੀਆਂ ਇੱਧਰ ਉਹਨਾਂ ਵੱਲੋਂ ਲਗਾਤਾਰ ਆ ਕੇ ਜਿਹੜਾ ਕਿ ਹੈਗਾ ਰਾਜਵੀਰ ਜਵੰਦਾ ਜਿਹੜਾ ਕਿ ਹਾਲ ਚਾਲ ਪੁੱਛਿਆ ਜਾ ਰਿਹਾ ਤੇ ਹੁਣ ਉਹਨਾਂ ਲਗਾਤਾਰ ਜਿਹੜਾ ਕਿ ਹੈਗਾ ਉਹਨਾਂ ਦਾ ਆਣਾ ਜਾਣਾ ਇੱਥੇ ਤਾਂ ਤਾਂ ਲੱਗਿਆ ਹੋਇਆ। ਤੇ ਦੂਸਰੇ ਪਾਸੇ ਇਹ ਵੀ ਹੈਗਾ ਕਿ ਉਹ ਜਿਹੜੇ ਵੀ ਜਾ ਕੇ ਮਿਲਦੇ ਨੇ ਤੇ ਉਹੀ ਗੱਲ ਕਹਿੰਦੇ ਕਿ ਰੱਬ ਅੱਗੇ ਦੁਆ ਕਰੋ ਕਿ ਜਲਦ ਤੋਂ ਜਲਦ ਠੀਕ ਹੋਣ ਤੇ ਆਪਣੇ ਪਰਿਵਾਰ ਵਿੱਚ ਸਕੁਸ਼ਲ ਵਾਪਸ ਜਾਣ।
ਬਿਲਕੁਲ, ਹਾਲਾਂਕਿ ਜ਼ਿੰਦਗੀ ਅਤੇ ਮੌਤ ਦੇ ਦਰਮਿਆਨ ਦੀ ਜੋ ਲੜਾਈ ਹੈ, ਰਾਜਵੀਰ ਲਗਾਤਾਰ ਲੜ ਰਹੇ ਨੇ ਔਰ ਇਸੇ ਦਰਮਿਆਨ ਦੁਆਵਾਂ ਦਾ ਦੌਰ ਵੀ ਜਾਰੀ ਹੈ ਔਰ ਪਾਠ ਪੂਜਾ ਤੱਕ ਜੋ ਨੇ ਕੀਤੇ ਜਾ ਰਹੇ ਨੇ ਰਾਜਵੀਰ ਦੀ ਸਿਹਤਯਾਬੀ ਦੇ ਲਈ। ਮਨੀਸ਼।
ਜੀ ਬਿਲਕੁਲ, ਜਿਹੜਾ ਕਿ ਹੈਗਾ ਲਗਾਤਾਰ ਜਿਹੜੇ ਕਿ ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਵੱਲੋਂ ਪਾਠ ਪੂਜਾ ਵੀ ਕੀਤੇ ਜਾ ਰਹੇ ਨੇ, ਕਈ ਗੁਰਦੁਆਰੇ ਜਾ ਕੇ ਅਰਦਾਸਾਂ ਵੀ ਕਰ ਰਹੇ ਨੇ ਤੇ ਦੂ- ਅੱਜ ਜਿਹੜਾ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇਤਾ ਹੈਗੇ ਨੇ ਪ੍ਰਵਿੰਦਰ ਸਿੰਘ ਸੋਹਾਣਾ, ਉਹ ਵੀ ਗੁਰਦੁਆਰਾ ਸਿੰਘ ਸ਼ਹੀਦਾਂ ਗਏ ਤੇ ਉਹਨਾਂ ਨੇ ਰਾਜਵੀਰ ਜਵੰਦਾ ਲਈ ਜਿਹੜਾ ਕਿ ਉੱਥੇ ਪਰ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਕੜਾਹ ਲੈ ਕੇ ਜਿਹੜਾ ਕਿ ਹੈਗਾ ਇੱਥੇ ਗੁਰੂ ਹਸਪੀਟਲ ਦੇ ਵਿੱਚ ਵੀ ਪਹੁੰਚੇ ਨੇ ਤੇ ਉਹ ਹੁਣ ਫਿਲਹਾਲ ਦੀ ਘੜੀ ਉਹ ਅੰਦਰ ਉਹਨਾਂ ਨੂੰ ਮਿਲਣ ਗਏ ਨੇ। ਜਿਸ ਤਰ੍ਹਾਂ ਹੀ ਬਾਹਰ ਆਉਣਗੇ ਤੇ ਉਹਨਾਂ ਵੱਲੋਂ ਵੀ ਮੀਡੀਆ ਨਾਲ ਜਿਹੜੀ ਕਿ ਗੱਲਬਾਤ ਕੀਤੀ ਜਾਏਗੀ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਆਹ ਜਿਹੜੇ ਸਿਹਤਯਾਬੀ ਲਈ ਜਿਹੜਾ ਕਿ ਉਹਨਾਂ ਵੱਲੋਂ ਜਿਹੜੀ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਜਾ ਕੇ ਅਰਦਾਸ ਕੀਤੀ ਗਈ ਹੈ ਤੇ ਉਮੀਦ ਕਰ ਰਹੇ ਨੇ ਕਿ ਜਲਦ ਜਿਹੜਾ ਕਿ ਹੈਗਾ ਰਾਜਵੀਰ ਜਵੰਦਾ ਜਿਹੜੇ ਕਿ ਹੈਗੇ ਨੇ ਠੀਕ ਹੋਣਗੇ ਤੇ ਪੰਜਾਬੀ ਜਿਹੜੇ ਗਾਇ ਗਾਇਕੀ ਨੂੰ ਜਿਹੜਾ ਕਿ ਉਹਨਾਂ ਵੱਲੋਂ ਜਿਹੜਾ ਸਪੋਰਟ ਕੀਤਾ ਜਾ ਰਿਹਾ, ਉਹ ਹੋਰ ਵੀ ਅੱਗੇ ਵੱਧ ਕੇ ਉਹਦੇ 'ਚ ਜਿਹੜਾ ਆਪਣਾ ਯੋਗਦਾਨ ਪਾਉਣਗੇ ਜੀ।
ਹੂੰ ਹੂੰ ਜਿਹੜਾ ਰਾਜਵੀਰ ਦਾ ਪਿੰਡ ਹੈ, ਪਿੰਡ ਦੇ ਵਿੱਚ ਵੀ ਅਖੰਡ ਪਾਠ ਰਖਾਏ ਗਏ ਨੇ, ਲੋਕਾਂ ਨੇ ਪਾਠ ਕਰ ਰਹੇ ਨੇ ਉਹ ਵੀ।
ਜੀ ਬਿਲਕੁਲ, ਉਹਨਾਂ ਦੇ ਪਿੰਡ ਦੇ ਵਿੱਚ ਵੀ ਜਿਹੜਾ ਕਿ ਹੈਗੇ ਨੇ ਲਗਾਤਾਰ ਅਖੰਡ ਪਾਠ ਵੀ ਚੱਲ ਰਹੇ ਨੇ ਤੇ ਹੋਰ ਵੀ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਵੱਲੋਂ ਵੀ ਲਗਾਤਾਰ ਇਹੋ ਜਿਹੇ ਜਿਹੜੇ ਕਿ ਹੈਗੇ ਧਾਰਮਿਕ ਸਮਾਗਮ ਉਹ ਕਰਵਾਏ ਜਾ ਰਹੇ ਨੇ, ਜਿਹੜੀ ਆਪੋ ਆਪੋ ਆਪਣੇ ਜਿਹੜੀ ਕਿ ਉਹਨਾਂ ਵੱਲੋਂ ਢੰਗ ਤਰੀਕੇ ਨਾਲ ਜਿਹੜੇ ਕਿ ਹੈਗੇ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ, ਮੰਦਰਾਂ ਵਿੱਚ ਜਾ ਕੇ ਜਾਂ ਗੁਰਦੁਆਰਿਆਂ ਜਾ ਕੇ ਅਰਦਾਸ ਜਾਂ ਉਹਨਾਂ ਦੇ ਨਾਮ ਲੰਬੀ ਉਮਰ ਲਈ ਜਿਹੜੀ ਕਿ ਕਾਮਨਾਵਾਂ ਵੀ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਜਿਹੜੇ ਕਿ ਹੈਗੇ ਨੇ ਕਈ ਲੀਡਰਸ ਵੀ ਜਿਹੜੇ ਕਿ ਇੱਧਰ ਉਹਨਾਂ ਵੱਲੋਂ ਪਹੁੰਚ ਰਹੇ ਨੇ, ਉਹਨਾਂ ਵੱਲੋਂ ਵੀ ਅਰਦਾਸ ਕੀਤੀ ਜਾ ਰਹੀ ਹੈ। ਪੰਜਾਬੀ ਸਿੰਗਰਸ ਜਿਹੜੇ ਕਿ ਹੈਗੇ ਨੇ, ਮਲਕੀਰਤ ਔਲਖ ਹੋ ਗਏ ਜਾਂ ਹੋਰ ਵੀ ਕਈ ਸਿੰਗਰ ਜਿਹੜੇ ਕਿ ਹੈਗੇ ਨੇ, ਉਹ ਉਹ ਵੀ ਇੱਧਰ ਪਹੁੰਚੇ ਨੇ। ਉਹਨਾਂ ਵੱਲੋਂ ਵੀ ਜਿਹੜਾ ਕਿ ਹੈਗਾ ਸੋਸ਼ਲ ਮੀਡੀਆ ਜਾਂ ਪਬਲਿਕ ਪਲੇਟਫਾਰਮਸ ਜਾਂ ਮੀਡੀਆ ਦੇ ਸਾਹਮਣੇ ਆ ਕੇ ਇਹੀ ਅਰਦਾਸ ਕੀਤੀ ਜਾ ਰਹੀ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਦੇ ਸਿਹਤਯਾਬੀ ਲਈ ਜਿਹੜੀ ਕਿ ਅਰਦਾਸ ਕਰਨ ਤਾਂ ਜੋ ਜਿਹੜਾ ਕਿ ਹੈਗਾ ਰਾਜਵੀਰ ਜਿਹੜੇ ਕਿ ਜਵੰਦਾ ਹੈਗੇ ਨੇ ਬਿਲਕੁਲ ਸਹੀ ਸਲਾਮਤ ਹੋ ਕੇ ਆਪਣੇ ਘਰ ਪਹੁੰਚਣ।
ਬਿਲਕੁਲ। ਅੱਛਾ, ਟਾਈਮਿੰਗ ਕੀ ਹੈ ਰਾਜਵੀਰ ਨੂੰ ਜੇ ਮਿਲਣਾ ਹੈ ਕਿਸੇ ਨੇ, ਕੋਈ ਟਾਈਮਿੰਗ ਹੈ ਜਾਂ ਕਿਸੇ ਵੀ ਵੇਲੇ ਆ ਰਿਹਾ ਕੋਈ?
ਜੀ ਬਿਲਕੁਲ, ਇੱਧਰ ਜਿਸ ਜਿਸ ਤਰੀਕੇ ਨਾਲ ਜਿਸ ਨੂੰ ਵੀ ਵਿਅਕ- ਵਿਅਕਤੀ ਨੂੰ ਜਿਹੜਾ ਵੀ ਟਾਈਮ ਮਿਲਦਾ, ਉਸ ਹਿਸਾਬ ਨਾਲ ਜਿਹੜਾ ਕਿ ਆ ਰਹੇ ਨੇ ਤੇ ਆਪੋ ਆਪ ਆ ਕੇ ਜਿਹੜਾ ਕਿ ਹੈਗਾ ਰਾਜਵੀਰ ਜਵੰਦਾ ਨੂੰ ਮਿਲਦੇ ਨੇ, ਕਿਉਂਕਿ ਅੰਦਰ ਤਾਂ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਂਦਾ, ਸਿਰਫ ਉਹਨਾਂ ਨੂੰ ਖਿੜਕੀ ਦੇ ਰਾਹੀਂ ਜਿਹੜਾ ਕਿ ਹੈਗਾ ਉਹਨਾਂ ਨੂੰ ਦੇਖਿਆ ਜਾ ਰਿਹਾ। ਦੇਖ ਕੇ ਆਪਣਾ ਜਿਹੜਾ ਆ ਉਹਨਾਂ ਦੇ ਪ੍ਰਸ਼ੰਸਕ ਨੇ ਜਾਂ ਜਿਹੜੇ ਕਿ ਲੀਡਰਸ ਹੈਗੇ ਨੇ, ਉਹ ਆਉਂਦੇ ਨੇ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਜਿਹੜੇ ਕਿ ਬਾਹਰ ਆ ਜਾਂਦੇ ਨੇ। ਬਾਹਰ ਆ ਕੇ ਫਿਰ ਜਿਹੜੀ ਮੀਡੀਆ ਨਾਲ ਉਹਨਾਂ ਦਾ ਜਿਹੜਾ ਹਾਲ ਹੈਗਾ ਡਾਕਟਰਾਂ ਕੋਲੋਂ ਜਾਣਨ ਤੋਂ ਬਾਅਦ ਜਿਹੜਾ ਕਿ ਆ ਕੇ ਗੱਲਬਾਤ ਕਰਕੇ ਜਿਹੜੇ ਕਿ ਅੱਗੇ ਰੱਖਦੇ ਨੇ ਜੀ।
ਠੀਕ ਹੈ, ਤਸਵੀਰਾਂ ਤੁਸੀਂ ਲਗਾਤਾਰ ਦਿਖਾਉਂਦੇ ਰਹੋ ਕਿਉਂਕਿ ਰਾਜਵੀਰ ਨੂੰ ਮਿਲਣ ਦੇ ਲਈ ਲਗਾਤਾਰ ਕਈ ਲੋਕ ਆ ਰਹੇ ਨੇ। ਹਾਲਾਂਕਿ ਵੈਂਟੀਲੇਟਰ ਤੇ ਨੇ, ਹਾਲੇ ਵੀ ਵੈਂਟੀਲੇਟਰ ਸਪੋਰਟ ਤੇ ਨੇ ਰਾਜਵੀਰ, ਔਰ ਉਹਨਾਂ ਦੀ ਹਾਲਤ ਦੇ ਬਾਰੇ ਸੁਧਾਰ ਵੀ ਦੱਸਿਆ ਜਾ ਰਿਹਾ ਹੈ। ਡਾਕਟਰ ਪਰਪਲ ਤੇ ਨਿਗਰਾਨੀ ਰੱਖੇ ਹੋਏ ਨੇ ਰਾਜਵੀਰ ਦੀ। ਇਸੇ ਦਰਮਿਆਨ ਮਨੀਸ਼, ਰਾਜਵੀਰ ਦੇ ਕੋਈ ਪਰਿਵਾਰਕ ਮੈਂਬਰ ਦੇ ਨਾਲ ਤੁਹਾਡੀ ਗੱਲਬਾਤ ਹੋ ਪਾਈ ਹੈ? ਕਿਉਂਕਿ ਹਰ ਦਮ ਕੋਈ ਨਾ ਕੋਈ ਤਾਂ ਉੱਥੇ ਰਹਿ ਹੀ ਰਿਹਾ ਰਾਜਦੀਪ ਦੇ ਨਾਲ।
ਜੀ ਬਿਲਕੁਲ, ਜਿਹੜੇ ਰਾਜਦੀਪ ਜਿਹੜੇ ਕਿ ਪਰਿਵਾਰਕ ਮੈਂਬਰ ਨੇ, ਉਹ ਉਧਰ ਆਈਸੀਯੂ ਜਿੱਥੇ ਕਿ Rajvir Jawanda ਨੂੰ ਰੱਖਿਆ ਗਿਆ, ਉਹਦੇ ਕੋਲ ਹੀ ਬੈਠੇ ਨੇ ਤੇ ਉੱਥੇ ਫਿਲਹਾਲ ਦੀ ਘੜੀ ਮੀਡੀਆ ਨੂੰ ਜਾਣ ਦੀ ਜਿਹੜੀ ਕਿ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਉਸ ਉਹ ਹਜੇ ਜਿਸ ਤਰ੍ਹਾਂ ਹੀ ਬਾਹਰ ਆਣਗੇ ਤਾਂ ਉਹਨਾਂ ਨਾਲ ਗੱਲਬਾਤ ਕਰਕੇ। ਤੇ ਦੂਸਰੇ ਪਾਸੇ ਤਕਰੀਬਨ ਸਾਢੇ ਦਸ ਤੋਂ ਗਿਆਰਾਂ ਦੇ ਵਜੇ ਦੇ ਵਿੱਚ ਜਿਹੜਾ ਕਿ ਹੈਗਾ ਡਾਕਟਰਸ ਵੱਲੋਂ ਜਿਹੜਾ ਕਿ ਹੈਗਾ Rajvir Jawanda ਜਿਹੜੇ ਕਿ ਮੈਡੀਕਲ ਬੁਲੇਟਿਨ ਜਿਹੜਾ ਕਿ ਹਰ ਚਾਰ ਦਿਨਾਂ ਲਗਾਤਾਰ ਜਾਰੀ ਕੀਤਾ ਜਾ ਰਿਹਾ। ਅੱਜ ਵੀ ਜਿਹੜਾ ਕਿ ਹੈਗਾ ਸਾਢੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਜਿਹੜਾ ਕਿ ਹੈਗਾ Rajvir Jawanda ਦੀ ਸਿਹਤ ਲਈ ਜਿਹੜਾ ਜੋ ਵੀ ਅਪਡੇਟਸ ਹੋਣਗੀਆਂ, ਉਹ ਬੁਲੇਟਿਨ ਜਿਹੜਾ ਕਿ ਹੈਗਾ ਸਰਕਾਰ ਫੋਰਟਿਸ ਹਸਪੀਟਲ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਜਾਰੀ ਕੀਤਾ ਜਾਏਗਾ। ਜੀ
ਅੱਜ ਇੱਕ ਵਾਰ ਫਿਰ ਤੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਏਗਾ ਔਰ ਜੋ ਹੈ ਅਰਦਾਸ ਰੱਬ ਦੇ ਅੱਗੇ ਇਹੀ ਕਰਦੇ ਹਾਂ ਕਿ ਇਸ ਵਾਰ ਦਾ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਏਗਾ, ਜੋ ਰਿਪੋਰਟਸ ਨੇ ਹੋਰ ਜ਼ਿਆਦਾ ਸੁਧਾਰ ਉਸ ਦੇ ਵਿੱਚ ਦੇਖਣ ਨੂੰ ਮਿਲੇਗਾ। ਦੁਆਵਾਂ ਦਾ, ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ ਔਰ ਲੋਕਾਂ ਨੇ ਅਖੰਡ ਪਾਠ ਤੱਕ ਰਖਾਏ ਹੋਏ ਨੇ, ਪਾਠ ਪੂਜਾ ਤੱਕ ਕੀਤੀ ਜਾ ਰਹੀ ਹੈ ਤਾਂ ਕਿ ਲਾਈਫ ਸਪੋਰਟ ਸਿਸਟਮ, ਯਾਨੀ ਕਿ ਜੋ ਵੈਂਟੀਲੇਟਰ ਤੇ ਰਾਜਵੀਰ ਆਏ ਹੋਏ ਨੇ, ਉਹ ਉੱਥੋਂ ਜਲਦੀ ਜੋ ਨੇ ਉਹ ਠੀਕ ਹੋਣ। ਤੇ ਹਾਲਾਂਕਿ ਬਹੁਤ ਟਾਈਮ ਲੱਗੇਗਾ, ਰਾਜਵੀਰ ਨੂੰ ਜਿਸ ਤਰ੍ਹਾਂ ਦੀਆਂ ਸੱਟਾਂ ਲੱਗੀਆਂ ਨੇ ਉਹ ਬਹੁਤ ਰਿਕਵਰ ਹੋਣ ਦੇ ਲਈ, ਪੂਰੀ ਤਰ੍ਹਾਂ ਰਿਕਵਰ ਹੋਣ ਦੇ ਲਈ ਕਾਫੀ ਟਾਈਮ ਲੱਗ ਜਾਏਗਾ ਇਸ ਨੂੰ। ਲੇਕਿਨ ਫਿਲਹਾਲ ਜੋ ਹੈ ਦੁਆਵਾਂ ਨੇ, ਦੁਆਵਾਂ ਅਸਰ ਵੀ ਕਰ ਰਹੀਆਂ ਨੇ। ਰਾਜਵੀਰ ਦੇ ਹਾਲ ਚਾਲ ਜਾਣਨ ਦੇ ਲਈ ਕਈ ਕਲਾਕਾਰ ਵੀ ਪਹੁੰਚੇ ਨੇ। ਹੁਣ ਤੱਕ ਕਿਹੜੇ ਕਿਹੜੇ ਕਲਾਕਾਰ ਪਹੁੰਚ ਚੁੱਕੇ ਨੇ, ਇਸ ਬਾਰੇ ਕੋਈ ਜਾਣਕਾਰੀ ਹੈ? ਕਿਉਂਕਿ ਆਪਣੀ ਆਪਾਂ ਤਸਵੀਰਾਂ ਵੀ ਦਿਖਾਈਆਂ ਸੀ, ਗਿੱਪੀ ਗਰੇਵਾਲ, ਜਸ ਬਾਜਵਾ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਦੇ ਸਨੇ ਹੋਰ ਵੀ ਕਈ ਪੰਜਾਬੀ ਕਲਾਕਾਰ ਸਨ ਜੋ ਰਾਜਵੀਰ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਸਨ।
ਜੀ ਬਿਲਕੁਲ ਗਗਨ, ਜਿਹੜਾ ਕਿ ਕਹਿ ਸਕਦੇ ਹਾਂ ਲਗਾਤਾਰ ਇੱਥੇ ਪੰਜਾਬੀ ਸਿੰਗਰਸ ਜਿਹੜੇ ਕਿ ਹੈਗੇ ਨੇ, ਉਹ ਲਗਾਤਾਰ ਉਹਨਾਂ ਦਾ ਆਣਾ ਜਾਣਾ ਲੱਗਿਆ ਹੋਇਆ ਤੇ ਲਗਾਤਾਰ ਉਹਨਾਂ ਵੱਲੋਂ ਆਇਆ ਜਾਇਆ ਜਿਹੜੇ ਮਤਲਬ ਟਾਈਮ ਸਮੇਂ-ਸਮੇਂ ਸਿਰ ਆ ਰਹੇ ਨੇ ਤੇ ਇੱਧਰੋਂ ਉਹਨਾਂ ਨੂੰ Rajvir Jawanda ਨੂੰ ਮਿਲ ਕੇ ਜਾ ਰਹੇ ਨੇ। ਦੂਸਰੇ ਪਾਸੇ ਕੁਲਵਿੰਦਰ ਬਿੱਲਾ ਸਾਹਿਬ ਜਿਹੜੇ ਕਿ ਸਭ ਤੋਂ ਪਹਿਲਾਂ ਆਏ ਸੀ, ਉਸ ਤੋਂ ਬਾਅਦ ਕੰਵਰ ਗਰੇਵਾਲ ਆਏ ਤੇ ਉਸ ਤੋਂ ਬਾਅਦ ਜਿਹੜੇ ਕਿ ਹੈਗੇ ਨੇ ਬਾਕੀ ਸਿੰਗਰ ਜਿਹੜੇ ਕਿ ਗਿੱਪੀ ਗਰੇਵਾਲ ਜਾਂ ਹੋਰ ਵੀ ਕਈ ਸਿੰਗਰਸ ਨੇ ਜਿਹੜੇ ਕਿ ਆ ਰਹੇ ਨੇ ਤੇ ਉਹਨਾਂ ਵੱਲੋਂ ਆ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ। ਕਈ ਹਸਪੀਟਲ ਦੇ ਅੰਦਰ ਬੈਠੇ ਹੋਏ ਨੇ, ਕਈ ਉਹਨਾਂ ਦੀ ਫੈਮਿਲੀ ਨੂੰ ਜਿਹੜੇ ਕਿ ਸਪੋਰਟ ਕਰ ਰਹੇ ਨੇ ਤੇ ਦੂਸਰੇ ਪਾਸੇ ਜਿਹੜੇ ਕਿ ਹੈਗੇ ਨੇ ਕਈ ਹੋਰ ਵੀ ਜਿਹੜੇ ਰਾਜਨੀਤਿਕ, ਇਹਨਾਂ ਦੇ ਨਾਲ ਨਾਲ ਰਾਜਨੀਤਿਕ ਸ਼ਖਸੀਅਤਾਂ ਵੀ ਆ ਰਹੀਆਂ ਤੇ ਫਿਲਮ ਦੇ ਪ੍ਰੋਡਿਊਸਰਸ ਜਿਹੜੇ ਕਿ ਹੈਗੇ ਨੇ, ਉਹ ਵੀ ਲਗਾਤਾਰ ਇਹਨਾਂ ਉਹਨਾਂ ਵੱਲੋਂ ਵੀ ਆ ਕੇ ਇੱਥੇ ਜਿਹੜੇ ਕਿ ਹੈਗੇ ਨੇ ਪੰਜਾਬੀ ਬਾਲੀਵੁੱਡ ਸਿੰਗਰਸ ਜਿਹੜੇ ਦੇ ਨਾਲ ਜਿਹੜੇ ਕਿ ਆ ਕੇ ਇਹਨਾਂ ਨਾਲ ਆਪਣੀ ਸਪੋਰਟ ਜਿਹੜੀ ਕਿ ਦਿਖਾ ਰਹੇ ਨੇ ਤੇ ਲਗਾਤਾਰ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਤੇ ਉਹਨਾਂ ਦੀ ਸਿਹਤਯਾਬੀ ਦੀ ਜਿਹੜੀ ਕਿ ਕਾਮਨਾਵਾਂ ਵੀ ਜਿਹੜੀ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੀ
ਬਿਲਕੁਲ ਮਨੀਸ਼, ਦੇਖੋ ਰਾਜਵੀਰ ਅੱਜ ਜਿਸ ਸਥਿਤੀ ਦੇ ਵਿੱਚ ਨੇ, ਅੱਜ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ, ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ? ਵਜ੍ਹਾ ਹੈ ਕਿ ਜਿਸ ਵੇਲੇ ਉਹ ਬਾਈਕ ਤੇ ਜਾ ਰਹੇ ਸੀ ਉਸ ਵੇਲੇ ਅਵਾਰਾ ਸਾਂਢ ਕੋਈ ਸਾਹਮਣੇ ਆ ਗਿਆ। ਇਸ ਤਰ੍ਹਾਂ ਅਵਾਰਾ ਪਸ਼ੂਆਂ ਦੇ ਕਰਕੇ ਆਏ ਦਿਨ ਹਾਦਸੇ ਵਾਪਰਦੇ ਨੇ। ਰਾਜਵੀਰ ਇਸ ਲਈ ਮਸਲਾ ਜ਼ਿਆਦਾ ਵੱਡਾ ਹੋ ਗਿਆ, ਲੇਕਿਨ ਆਏ ਦਿਨ ਕੀਮਤੀ ਜਾਨਾਂ ਜਾਂਦੀਆਂ ਨੇ।
ਅਵਾਰਾ ਪਸ਼ੂਆਂ ਦੇ ਕਰਕੇ। ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਹਾਲਾਂਕਿ ਐਲਾਨ ਕੀਤਾ ਗਿਆ ਹੈ ਕਿ ਅਵਾਰਾ ਪਸ਼ੂਆਂ ਦੇ ਪ੍ਰਬੰਧ ਨੂੰ ਲੈ ਕੇ ਉਚੇਚੇ ਕਦਮ ਚੁੱਕੇ ਜਾਣਗੇ। ਕਿਸੇ ਤਰ੍ਹਾਂ ਦੀ ਕੋਈ ਹਰਕਤ ਨਜ਼ਰ ਆਈ ਹੈ? ਪ੍ਰਸ਼ਾਸਨਿਕ ਅਮਲਾ ਕਿੰਨਾ ਕੁ ਸਤਰਕ ਹੈ? ਕਿਉਂਕਿ ਕਾਓ ਸੈਸ ਜੇ ਵਸੂਲਿਆ ਜਾਂਦਾ ਸਰਕਾਰਾਂ ਦੇ ਵੱਲੋਂ ਤੇ ਕਾਓ ਸੈਸ ਦਾ ਪੈਸਾ ਜੋ ਹੈ ਨਾ ਅਵਾਰਾ ਪਸ਼ੂਆਂ ਤੇ ਲੱਗਣਾ ਵੀ ਚਾਹੀਦਾ, ਇਹਨਾਂ ਨੂੰ ਮਾਕੂਲ ਗਊਸ਼ਾਲਾ ਦੇ ਵਿੱਚ ਰੱਖਣਾ ਚਾਹੀਦਾ।
ਜੀ ਬਿਲਕੁਲ ਗਗਨ, ਜਿਹੜਾ ਕਿ ਇਹ ਮਾਮਲਾ ਹੈਗਾ ਕਾਊ ਸੈਸ ਅਵਾਰਾ ਪਸ਼ੂਆਂ ਨੂੰ ਲੈ ਕੇ ਲਗਾਤਾਰ ਇਹ ਸੁਰਖੀਆਂ ਦੇ, ਕਈ ਕੀਮਤੀ ਜਾਨਾਂ ਜਾਨਾਂ ਜਿਹੜੀਆਂ ਕਿ ਹੈਗੀਆਂ ਇਹਨਾਂ ਕਾਰਨ ਸੜਕਾਂ ਦੇ ਉੱਪਰ ਜਿਹੜੀ ਅਦਾਈ ਜਿਹੜੀ ਕਿ ਜਾ ਰਹੀਆਂ ਨੇ ਤੇ ਲਗਾਤਾਰ ਇਸ ਅਖਬਾਰਾਂ ਜਾਂ ਚੈਨਲਾਂ ਦੀ ਸੁਰਖੀਆਂ ਵੀ ਲਗਾਤਾਰ ਇਹ ਬਣਦੀਆਂ ਨੇ, ਲੇਕਿਨ ਉਸ ਦੇ ਬਾਵਜੂਦ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਢਿੱਲੀ ਕਾਰਗੁਜ਼ਾਰੀ ਅਪਣਾਉਂਦਾ। ਤੇ ਦੂਸਰੇ ਪਾਸੇ ਵੱਡਾ ਕਾਰਨ ਇਹ ਵੀ ਹੈ ਕਿ ਕਿਉਂਕਿ ਮੋਹਾਲੀ ਜਾਂ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਵਾਰਾ ਪਸ਼ੂਆਂ ਨੂੰ ਰੱਖਣ ਲਈ ਜਿਹੜੀ ਕਿ ਐਪਰੋਪਰੀਏਟ ਜਿਹੜੀ ਐਪਰੋਪਰੀਏਟ ਜਿਹੜੀ ਜਗ੍ਹਾ ਹੈਗੀ ਆ, ਉਹ ਇਹਨਾਂ ਕੋਲ ਅਵੇਲੇਬਲ ਨਹੀਂ ਹੈ। ਜੇਕਰ ਗੱਲ ਕੀਤੀ ਜਾਵੇ ਮੋਹਾਲੀ ਦੀ ਤਾਂ ਮੋਹਾਲੀ ਦੇ ਵਿੱਚ ਤਿੰਨ ਗਊਸ਼ਾਲਾਵਾਂ ਜਿਹੜੀਆਂ ਫਿਲਹਾਲ ਦੀ ਘੜੀ ਮੌਜੂਦ ਨੇ ਤੇ ਉਹ ਓਵਰ ਕਰਾਊਡਡ ਕਹਿ ਸਕਦੇ ਹਾਂ ਉਹਨਾਂ ਨੂੰ ਕਿ ਓਵਰ ਕਰਾਊਡਡ ਨੇ। ਉਸ ਦੇ ਬਾਵਜੂਦ ਵੀ ਜਿਹੜੇ ਕਿ ਹੈਗੇ ਜਿਹੜੇ ਅਵਾਰਾ ਪਸ਼ੂ ਨੇ ਉਹ ਸੜਕਾਂ ਦੇ ਉੱਪਰ ਆਮ ਦੇਖਣ ਨੂੰ ਘੁੰਮਦੇ ਹੋਏ ਮਿਲਦੇ ਨੇ।
ਹੂੰ
ਤੇ ਦੂਸਰੇ ਪਾਸੇ ਇਹਦੇ ਉੱਪਰ ਇਹ ਵੀ ਜਿਹੜੇ ਸਵਾਲੀਆ ਨਿਸ਼ਾਨ ਨੇ ਕਿ ਕਾਓ ਸੈਸ ਤਾਂ ਇਹਦੇ ਉੱਪਰ ਜ਼ਰੂਰ ਲਏ ਜਾ ਰਹੇ ਨੇ, ਲੇਕਿਨ ਉਹਨਾਂ ਦੀ ਸਾਂਭ ਸੰਭਾਲ ਦੇ ਉੱਪਰ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜਿਹੜੀ ਕਿ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਜੀ ਜੀ
ਜਿਵੇਂ ਕਿ ਹੁਣ ਰਾਜਵੀਰ ਜਵੰਦਾ ਦੀ ਜੇਕਰ ਗੱਲ ਕੀਤੀ ਜਾਵੇ, ਸ਼ਿਮਲਾ ਬੱਦੀ ਟੂ ਸ਼ਿਮਲਾ ਵੱਲ ਜਾ ਰਹੇ ਸਨ ਤੇ ਉਹਨਾਂ ਦੇ ਅਵਾਰਾ ਇੱਕ ਪਸ਼ੂ ਜਿਹੜਾ ਕਿ ਉਹਨਾਂ ਦੀ ਮੋਟਰਸਾਈਕਲ ਦੇ ਅੱਗੇ ਆਉਂਦਾ ਤੇ ਉਹਦੇ ਵਿੱਚ ਵੱਜਣ ਕਾਰਨ ਇੰਨੀ ਵੱਡੀ ਜਿਹੜੀ ਦੁਰਘਟਨਾ ਹੋਈ ਹੈ।
ਹੂੰ ਜੀ
ਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਹਾਲਾਂਕਿ ਮੈਡੀਕਲ ਬੁਲੇਟਿਨ ਜੋ ਹੈ ਜਾਰੀ ਕੀਤਾ ਗਿਆ, ਮੈਡੀਕਲ ਬੁਲੇਟਿਨ ਸਤਾਈ, ਅਠਾਈ ਅਤੇ ਉਨੱਤੀ ਸਤੰਬਰ ਨੂੰ ਜਾਰੀ ਕੀਤਾ ਗਿਆ ਤੇ ਜੋ ਹਾਲ ਫਿਲਹਾਲ ਦੇ ਵਿੱਚ ਜਾਰੀ ਕੀਤਾ ਗਿਆ ਉਸ ਵਿੱਚ ਸੁਧਾਰ ਜ਼ਰੂਰ ਦੱਸਿਆ ਜਾ ਰਿਹਾ। ਹਾਲਾਂਕਿ ਤਿੰਨ ਲਾਈਫ ਮਸ਼ੀਨਸ ਵੀ ਦੱਸਿਆ ਜਾ ਰਿਹਾ ਕਿ ਹਟਾਈਆਂ ਗਈਆਂ ਨੇ, ਲੇਕਿਨ ਹਾਲੇ ਵੀ ਕ੍ਰਿਟੀਕਲ ਕੰਡੀਸ਼ਨ ਹੈ, ਇਸ ਲਈ ਵੈਂਟੀਲੇਟਰ ਤੇ ਰੱਖਿਆ ਗਿਆ ਹੈ ਜਵੰਦਾ ਨੂੰ।